ਇਹ ਲਓ ਜੀ, ਪਰਾਗਰਾਜ ਪਹੁੰਚ ਗਏ ਤੇ ਪਰਾਗਰਾਜ ਹੁਣ ਸੰਗਮ ਤੇ ਇਸ਼ਨਾਨ ਕਰਨ ਜਾ ਰਹੇ ਆ ਤੇ ਚਾਰੇ ਜਣੇ ਆ ਅਸੀਂ।
ਬੰਮ ਬੰਮ ਬੋਲੇ।
ਮੱਖਣ ਕਹਿੰਦਾ ਕਹਿੰਦਾ ਮੈਂ ਗੱਡੀ 'ਚ ਬੈਠੂ ਤੇ ਤੁਹਾਨੂੰ ਸਾਰੀ ਵੀਡੀਓ ਦਿਖਾਵਾਂਗੇ। ਕਹਿੰਦੇ ਇੱਕ ਸੌ ਚੁਤਾਲੀ ਸਾਲਾਂ ਬਾਅਦ ਪਰਾਗਰਾਜ ਦੇ ਵਿੱਚ ਸੰਗਮ ਆਇਆ, ਜਿੱਥੇ ਦਰਸ਼ਨ ਕਰਨੇ ਆ, ਤੁਹਾਨੂੰ ਵੀਡੀਓ ਦਿਖਾਉਣੇ ਆ। ਜੁੜੇ ਰਹੋ ਪੂਰੇ ਬਲੌਗ ਦੇ ਨਾਲ। ਆ ਦੇਖੋ ਜੀ, ਐਂ ਜਾ ਰਹੇ ਆ ਹਰ ਇੱਕ ਆਟੋ ਤੇ ਆਟੋ। ਕਹਿੰਦੇ ਇੱਥੇ ਜੇ ਆਪਾਂ ਗੱਲ ਕਰੀਏ, ਕੱਲ ਚੈਨਲਾਂ ਦੀਆਂ ਨਿਊਜ਼ ਦੇਖ ਰਹੇ ਸੀ, ਕਹਿੰਦੇ ਅਠੱਤੀ ਦਿਨ ਦੇ ਵਿੱਚ ਪਚਵੰਜਾ ਕਰੋੜ ਬੰਦਾ ਜਿਹੜਾ ਆ ਕੇ ਵਗ ਗਿਆ। ਆਪਾਂ ਵੈਸੇ ਗੱਲ ਕਰਦੇ ਸੀ, ਕਹਿੰਦੇ ਚਾਲੀ ਤੋਂ ਪੰਤਾਲੀ ਕਰੋੜ ਆਉਣਾ, ਪਰ ਪਚਵੰਜਾ ਕਰੋੜ ਬੰਦਾ ਆ ਚੁੱਕਿਆ ਸੀਗਾ ਪਰਸੋਂ ਤੱਕ। ਉਦੋਂ ਬਾਅਦ ਹੋਰ ਆਈ ਜਾਂਦਾ। ਤੇ ਜੇ ਗੱਲ ਕਰੀਏ ਲਗਭਗ ਸੱਤਰ ਕਰੋੜ ਪਚੱਤਰ ਕਰੋੜ ਬੰਦਾ ਆਊ, ਕਿਉਂਕਿ ਜਿਹੜਾ ਛੱਬੀ ਤਰੀਕ ਤੱਕ ਆ ਨਾ, ਇਹਦੇ ਵਿੱਚ ਕਾਫੀ ਜ਼ਿਆਦਾ ਲੋਕ ਆ ਰਹੇ ਆ। ਦੇਖੋ ਆ ਬਾਈਕ ਚੱਲ ਰਹੀਆਂ ਨੇ, ਇਹ ਇੱਕ ਮੋਟਰਸਾਈਕਲ ਤੇ ਦੋ ਸਵਾਰੀਆਂ ਲਿਜਾਂਦੇ ਆ ਤੇ ਪੰਜ ਸੌ ਰੁਪਈਆ ਲੈਂਦੇ ਆ। ਇਧਰੋਂ ਲੈ ਕੇ ਉਧਰਲੇ ਪਾਸੇ, ਉਧਰੋਂ ਲੈ ਇਧਰਲੇ ਪਾਸੇ, ਹਜ਼ਾਰ ਰੁਪਏ ਇੱਕ ਗੇੜੇ ਦਾ ਬਣ ਜਾਂਦਾ। ਤੇ ਇੱਕ ਗੇੜੇ ਦੇ ਹਜ਼ਾਰ ਰੁਪਈਏ ਦੇ ਵਿੱਚ ਇਹ ਅਪ ਡਾਊਨ ਕਰਦੇ ਆ। ਇਹ ਸਾਰਾ ਰਸਤਾ ਹੁਣ ਜਾਏ ਤੋਂ ਪਤਾ ਲੱਗੂਗਾ। ਕੋਈ ਕਹਿੰਦਾ ਢਾਈ ਕਿਲੋਮੀਟਰ, ਜਿਹੜੇ ਇੱਥੋਂ ਆਮ ਬੰਦਿਆਂ ਨੂੰ ਪੁੱਛਿਆ, ਫਿਰ ਕੋਈ ਕਹਿੰਦੇ ਚਾਰ ਕਿਲੋਮੀਟਰ ਆ, ਉਸ ਤੋਂ ਬਾਅਦ ਆਟੋਆਂ ਵਾਲੇ ਕਹਿੰਦੇ ਛੇ ਕਿਲੋਮੀਟਰ ਆ। ਹੁਣ ਜਾ ਕੇ ਦੇਖਦੇ ਹਾਂ, ਅਸੀਂ ਤੁਰੇ ਜਾ ਰਹੇ ਹਾਂ, ਦੱਸਦੇ ਹਾਂ ਕਿੰਨੇ ਕਿਲੋਮੀਟਰ ਪਊਗਾ। ਪਰ ਆਹ ਦੇਖੋ ਮੋਟਰਸਾਈਕਲਾਂ ਤੇ ਐਂ ਜਾਂਦੇ ਆ ਲੋਕ, ਪੰਜ ਸੌ ਰੁਪਈਆ ਦੇ ਕੇ ਦੋ ਜਣੇ। ਇਹ ਰੋਡ ਆ ਦੋਸਤੋ ਮਹਾਕੁੰਭ ਲਈ, ਇੱਥੋਂ ਆ ਰਸਤਾ ਨਿਕਲਿਆ ਤੁਸੀਂ ਦੇਖੋ। ਤੇ ਆਹ ਮੇਨ ਵੱਡਾ ਹਾਈਵੇ ਆ ਜਿਹੜਾ ਵਨ ਵੇ ਆ, ਇਧਰੋਂ ਵੀ ਉਧਰੋਂ ਵੀ। ਤੇ ਇਧਰ ਦੀ ਆਹ ਤਸਵੀਰਾਂ ਤੁਸੀਂ ਦੇਖ ਹੀ ਰਹੇ ਹੋ। ਆਹ ਦੇਖੋ ਇਹ ਜਾ ਰਿਹਾ। ਲਓ ਜੀ, ਸੰਗਮ ਚ ਡੁਬਕੀ ਲਾਉਣ ਜਾ ਰਹੇ ਆ। ਮੇਰੇ ਨਾਲ ਆਹ ਦੋ ਤਿੰਨ ਪਾਪੀ ਪੁਰਸ਼ ਆ ਜਿਹੜੇ ਗੰਦੀ ਕਰਕੇ ਆਉਣਗੇ ਗੰਗਾ ਜਮਨਾ ਸਰਸਵਤੀ। ਤੇ ਧੰਨਵਾਦ ਜੀ, ਧੰਨਵਾਦ ਜੀ।
फ्री सेवा।
ਆਹ ਦੇਖੋ ਜੀ, ਚੱਲ ਰਹੇ ਆ, ਜਾ ਰਹੇ ਆ ਅਸੀਂ।
ਕਾਨੂੰ ਫ੍ਰੀ ਉੱਥੇ ਜਾ ਕੇ ਕਹਿ ਦੂ।
नहीं नहीं, ये अंकल जी फ्री सेवा कर रहे हैं।
ਧੰਨਵਾਦ। ਪੁੱਛਦੇ ਆ ਮਾੜਾ ਜਿਹਾ, ਪਿਛਲੀ ਰਾਹ ਹੋਊਗਾ ਕੋਈ, ਐ ਤਾਂ ਐ ਤਾਂ ਨਹੀਂ ਹੋ ਸਕਦਾ। ਇਹ ਗੱਡੀਆਂ ਵਾਲਾ ਰਸਤਾ ਹੋਊਗਾ ਨਾ, ਉਹਨਾਂ ਨੇ ਗੱਲ ਸਮਝ, ਇਹ ਗੱਡੀਆਂ ਵਾਲਾ ਰਸਤਾ ਹੋਊ। ਆਪਾਂ ਗੱਲ ਕਰਦੇ ਆਂਗੇ ਵਿੱਚ ਵਾਲੀ ਆਪਾਂ। ਲਓ ਜੀ ਦੋਸਤੋ, ਇਸ਼ਨਾਨ ਕਰਨ ਜਾਈ ਜਾਂਦੇ ਆ ਤੇ ਆਹ ਤੁਸੀਂ ਦੇਖ ਸਕਦੇ ਹੋ ਭਗਤ ਕਿਵੇਂ ਵੱਡੀ ਗਿਣਤੀ 'ਚ ਆ ਰਹੇ ਆ, ਜਾ ਰਹੇ ਆ। ਤੇ ਬਾਈ ਹੋਰ ਇਧਰੋਂ ਹੋਰਨ ਵੀ ਮਾਰਦੇ ਆ। ਦੇਖੋ ਐ ਗੱਡੀਆਂ, ਸਕੂਟਰ, ਮੋਟਰਸਾਈਕਲ, ਕਾਰਾਂ, ਜੀਪਾਂ ਤੇ ਪੈਦਲ ਜਨਤਾ ਸਾਰੇ ਜਾ ਰਹੇ ਆ।
ਬਾਈ ਕਹਿੰਦਾ ਵੀਡੀਓ ਬਣਾਉਣ ਦਾ ਮਜ਼ਾ ਆ ਜਾਊਗਾ।
ਆਹ ਦੇਖੋ, ਆਹ ਸਵਾਦ ਆ। ਤੇ ਇਹ ਸਾਰੇ ਇਸ਼ਨਾਨ ਕਰਨ ਜਾ ਰਹੇ ਆ ਕਹਿੰਦੇ, ਕਿਉਂਕਿ ਇੱਕ ਸੌ ਚੁਤਾਲੀ ਸਾਲਾਂ ਬਾਅਦ ਕਿਹਾ ਜਾਂਦਾ ਹਨਾ, ਤੇ ਤਾਂ ਵੱਡੀ ਗੱਲ ਆ, ਕਿਉਂਕਿ ਇਸ ਤੋਂ ਪਹਿਲਾਂ ਆਪਾਂ ਇਹ ਕਹਿ ਸਕਦੇ ਹਾਂ ਵੀ ਸਾਡੀਆਂ ਤਿੰਨ ਪੁਸ਼ਤਾਂ ਨੇ ਇਹ, ਹੋ ਸਕਦਾ ਪਤਾ ਕਿਸੇ ਨੇ ਵੀ ਨਾ ਕੀਤੇ ਹੁਣ ਸੰਗਮ 'ਚ ਇਸ਼ਨਾਨ। ਤੇ ਇਸ ਤੋਂ ਬਾਅਦ ਦੀ ਜੇ ਗੱਲ ਕਰੀਏ ਆਪਾਂ ਤਾਂ ਇਸ ਤੋਂ ਬਾਅਦ ਹੋ ਸਕਦਾ ਇੱਕ ਸੌ ਚੁਤਾਲੀ ਸਾਲਾਂ ਬਾਅਦ ਕੋਈ ਪਰਿਵਾਰ ਦੇ ਮੈਂਬਰ ਕਰ ਲੈਣ ਹਨਾ, ਤੇ ਹੋ ਸਕਦਾ ਉਹ ਵੀ ਇਸ਼ਨਾਨ ਨਾ ਕਰ ਸਕਣ। ਪਰ ਅਸੀਂ ਮੇਰੇ ਨਾਲ ਦੇ ਵੀ ਸਾਰੇ ਆ ਸੀ, ਆ ਦੇਖੋ ਤੁਸੀਂ ਇਕੱਠ, ਤੇ ਆਪ ਵੀ ਅਸੀਂ ਪੂਰੇ ਬਲੌਗ ਨਾਲ ਜੁੜੇ ਰਹੋ, ਤੁਹਾਨੂੰ ਪ੍ਰੋਪਰ ਪੂਰੀ ਜਾਣਕਾਰੀ ਵੀ ਦੇਵਾਂਗੇ ਨਾਲ ਨਾਲ ਕਿੱਥੇ ਕਿਵੇਂ ਤੇ ਕਿਵੇਂ ਨਹਾਇਆ ਜਾਂਦਾ, ਇਸ਼ਨਾਨ ਕੀਤੇ ਜਾਂਦੇ ਆ। ਜੁੜੇ ਰਹੋ ਤੇ ਵੀਡੀਓ ਤੁਹਾਨੂੰ ਦਿਖਾਉਂਦੇ ਰਹਾਂਗੇ। ਆ ਮੇਰੇ ਨਾਲ ਦੇ ਆਉਂਦੇ ਆ ਭੱਜੇ ਭੱਜੇ, ਇਹਨਾਂ ਨੂੰ ਬਹੁਤ ਚਾਅ ਆ ਗਿਆ ਵੀ ਅਸੀਂ ਤੇਰੇ ਬਲੌਗ ਦੇ ਵਿੱਚ ਆਉਣਾਗਾ। ਆਹ ਦੇਖ ਲਓ, ਤੇ ਜੈ ਭੋਲੇ ਦੀ ਕਹੀ ਜਾਓ ਤੇ ਆਪਾਂ ਦਰਸ਼ਨ ਵੀ ਕਰਾਵਾਂਗੇ, ਅੱਗੇ ਵੀ ਜਾਵਾਂਗੇ। ਤੇ ਇਸ ਰਸਤੇ ਤੇ ਤੁਸੀਂ ਆ ਦੇਖ ਸਕਦੇ ਹੋ ਕਿਵੇਂ ਲੋਕ ਆਈ ਜਾਈ ਜਾ ਰਹੇ ਆ। ਇਹ ਸਾਰੇ ਰਾਸਤੇ ਤੁਹਾਨੂੰ ਇਸੇ ਤਰ੍ਹਾਂ ਪੂਰੀ ਦੁਨੀਆ ਚੋਂ ਵੱਖ-ਵੱਖ ਜਗ੍ਹਾ ਤੋਂ ਸ਼ਰਧਾਲੂ ਆਏ ਦਿਖਾਈ ਦੇਣਗੇ। ਆਹ ਦੇਖੋ ਪੂਰੇ ਪਹੁੰਚ ਰਹੇ, ਤੇ ਆਹ ਜਿਹੜੇ ਹੈਲੀਕਾਪਟਰ ਫਿਰਦੇ ਆ ਦੋਸਤੋ, ਇਹਨਾਂ ਰਾਹੀਂ ਉੱਪਰ ਦੀ ਚੱਕਰ ਲਗਾਇਆ ਜਾਂਦਾ ਤੇ ਉੱਪਰ ਦੀ ਸਾਰੇ ਦਰਸ਼ਨ ਕਰਾਏ ਜਾਂਦੇ ਆ ਕੁੰਭ ਦੇ। ਕਿਸ ਤਰ੍ਹਾਂ ਜਿਹੜੇ ਇੱਥੇ ਸ਼ਰਧਾਲੂ ਆ ਨਤਮਸਤਕ ਹੋਣ ਆਉਂਦੇ ਆ ਤੇ ਕਿਸ ਤਰ੍ਹਾਂ ਪੂਰੀ ਦੁਨੀਆ ਪਹੁੰਚ ਰਹੀ ਆ। ਤੁਸੀਂ ਆਹ ਦੇਖ ਸਕਦੇ ਹੋ ਇੱਥੇ ਰਸਤੇ 'ਚ ਵੀ ਸਾਰੇ ਇਸ ਤਰ੍ਹਾਂ ਲੋਕ ਤੁਹਾਨੂੰ ਬੈਠੇ ਦਿਖਾਈ ਦੇਣਗੇ। ਆਹ ਦੇਖੋ ਜਿਵੇਂ ਇੱਥੇ ਫੁੱਲਾਂ ਦੀਆਂ ਮਾਲਾ ਮਿਲਦੀਆਂ ਨੇ ਤੇ ਇੱਥੇ ਤੁਹਾਨੂੰ ਆਉਂਦੇ ਜਾਂਦੇ ਸਾਰੇ ਦਿਖਾਈ ਦੇਣਗੇ, ਕਿਉਂਕਿ ਜ਼ਿਆਦਾਤਰ ਇੱਥੇ ਸਾਰੇ ਇੱਧਰ ਪੈਦਲ ਮਾਰਚ ਹੀ ਆ। ਪੈਦਲ ਮਾਰਚ ਹੋਣ ਕਰਕੇ ਸਾਰੇ ਸ਼ਰਧਾਲੂ ਨਜ਼ਰ ਆਉਂਦੇ ਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਜ਼ਰੂਰ ਕਰਦੇ ਰਹੋ। ਆਹ ਦੇਖੋ ਦੋਸਤੋ, ਇੱਥੋਂ ਐਂਟਰੀ ਆ, ਇੱਥੋਂ ਐਂਟਰੀ ਹੋ ਕੇ ਤੇ ਆਹ ਤੁਸੀਂ ਦੇਖ ਸਕਦੇ ਹੋ। ਵੋਇਸ ਤਾਂ ਬਾਅਦ ਚ ਕਰ ਲਾਂਗੇ ਆਪਾਂ ਇਹਦੇ।
ਲਓ ਜੀ, ਰਸ਼ ਦੇਖ ਸਕਦੇ ਹੋ ਤੇ ਨਾਲ ਸਾਡੇ ਸਾਰੇ ਭਰਾ ਆ ਬਾਈ ਹੈ, ਤੇ ਸਾਰਾ ਦਿਖਾਵਾਂਗੇ ਤੁਹਾਨੂੰ ਮਹਾਕੁੰਭ ਦੇ ਵਿੱਚ ਕੀ ਕੀ ਖਾਸ ਹੈ ਤੇ ਕਿਸ ਤਰੀਕੇ ਦੇ ਪ੍ਰਬੰਧ ਨੇ, ਸਾਰੀ ਗੱਲਬਾਤ ਕਰਾਂਗੇ ਅੱਜ। ਜਲਦੀ ਜਲਦੀ ਵੀਡੀਓ ਸ਼ੇਅਰ ਕਰਨੀ ਹੈ ਹਰ ਹਰ ਮਹਾਦੇਵ ਲਿਖ ਕੇ, ਤੇ ਤੁਹਾਨੂੰ ਸਾਰਾ ਦਿਖਾਉਨੇ ਆ। ਅੱਜ ਆਏ ਆ ਇਸੇ ਗੱਲ ਪਿੱਛੇ ਵੀ ਸਾਰਾ ਦੇਖਦੇ ਆ ਅਸੀਂ ਵੀ, ਦੇਖੀਏ ਵੀ ਜਿਹੜੀਆਂ ਗੱਲਾਂ ਹੋਈਆਂ, ਪ੍ਰਬੰਧ ਨੇ ਜਿਹੜੇ, ਉਹ ਸਹੀ ਨੇ ਜਾਂ ਸਿਰਫ ਗੱਲਾਂ ਦੇ ਵਿੱਚ ਹੋਈਆਂ।
ਤੇ ਇੱਥੇ ਸ਼ੁਰੂ ਹੁੰਦੀ ਆ ਦੋਸਤੋ ਆਸਥਾ ਦੀ ਡੁਬਕੀ ਹਨਾ। ਆਹਾ ਪਹੁੰਚ ਚੁੱਕੇ ਆ ਤੱਟ ਤੇ, ਤੇ ਤੁਸੀਂ ਆ ਦੇਖੀ ਜਾਓ ਇੱਥੇ ਪੂਰਾ ਕਿਸ ਤਰ੍ਹਾਂ ਲੋਕ ਆ ਕੇ ਨਤਮਸਤਕ ਹੁੰਦੇ ਆ ਤੇ ਉਸ ਤੋਂ ਬਾਅਦ ਇਸ਼ਨਾਨ ਕਰਦੇ ਆ। ਆਹ ਲਓ ਜੀ, ਆਪਾਂ ਵੀ ਲਾ ਲਈ ਆਸਥਾ ਦੀ ਡੁਬਕੀ। ਬੋਲੋ ਹਰ ਹਰ ਗੰਗੇ।
ਲੈ ਖੜਾ ਹੋ ਫਿਰ ਫੋਟੋ ਖਿੱਚਾਂ ਹੁਣ।